ਮਿੱਤਰੋ, ਜ਼ਿੰਦਗੀ ਦੇ ਵਿੱਚ ਕਦੇ ਵੀ ਆਪਣੇ ਰੁਤਬੇ ਜਾਇਦਾਦ ਦਾ ਅਹੰਕਾਰ ਨਾ ਕਰਿਆ ਜੇ। ਪਤਾ ਨਹੀਂ ਕਿਹੜੇ ਵੇਲੇ ਰੱਬ ਨੇ ਦਰਿਆਵਾਂ ਦੇ ਪਾਣੀਆਂ ਦਾ ਮੂੰਹ ਮੋੜ ਕੇ ਤੁਹਾਡੀਆਂ ਕੋਠੀਆਂ ਦੀਆਂ ਨੀਹਾਂ ਦੇ ਵਿੱਚ ਲਾ ਦੇਣਾ, ਤੁਹਾਡੀਆਂ ਜ਼ਮੀਨਾਂ ਰੋੜ ਕੇ ਲੈ ਜਾਣੀਆਂ ਤੇ ਪਤਾ ਨਹੀਂ ਕਿੰਨੇ ਕੁ ਸਾਲ ਲੱਗ ਜਾਣੇ ਉਹਨਾਂ ਨੂੰ ਆਬਾਦ ਕਰਨ ਤੇ। ਇਸ ਕਰਕੇ ਕੁਦਰਤ ਇਹ ਗੱਲ ਸਿਖਾਉਂਦੀ ਹੈ ਵੀ ਹਮੇਸ਼ਾ ਅਹੰਕਾਰ ਨੂੰ ਦੂਰ ਰੱਖੋ ਤੇ ਰੱਬ ਦਾ ਸ਼ੁਕਰ ਕਰਿਆ ਕਰੋ ਵੀ ਜਿਹੜਾ ਕੁਝ ਤੁਹਾਡੇ ਕੋਲ ਹੈਗਾ ਉਸ ਦਾ ਸ਼ੁਕਰ ਮਨਾਇਆ ਕਰੋ। ਤਾਂ ਮਿੱਤਰੋ, ਇਹ ਵੀਡੀਓ ਪੰਜ ਛੇ ਦਿਨ ਹੋ ਗਏ ਚੱਲਦੀ ਆ ਤੇ ਆਹ ਜਿਹੜਾ ਘਰ ਆ ਨਾ ਕਾਫੀ ਖਤਰੇ ਦੇ ਵਿੱਚ ਆ। ਤਾਂ ਮਿੱਤਰੋ, ਇਹ ਵੀਡੀਓ ਹੈਗੀ ਆ ਮੰਡ ਬੋਗਰਵਾਨ। ਮੰਡ ਬੋਗਰਵਾਨ ਹੈਗਾ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਜ਼ਿਲ੍ਹੇ ਦੇ ਵਿੱਚ ਆ। ਬਿਆਸ ਦਰਿਆ ਤੋਂ ਘੱਟੋ ਘੱਟ ਵੀ ਇੱਕ ਕਿਲੋਮੀਟਰ ਦੂਰ ਇਹ ਕੋਠੀ ਸੀਗੀ ਤੇ ਤੱਟ ਤੇ ਹੀ ਵਸਦਾ ਪਿੰਡ ਇਹ। ਤਾਂ ਆਹ ਦੇਖੋ ਜੀ, ਜ਼ਮੀਨਾਂ ਦੇ ਨਾਲ ਨਾਲ ਬਾਈ ਦੀ ਕੋਠੀ ਵੀ ਚੱਲੀ ਆ। ਕਹਿੰਦੇ ਆ ਵੀ ਕਰੋੜਾਂ ਰੁਪਈਆਂ ਦੀ ਕੋਠੀ ਆ ਮੰਡ ਬੋਗਰਵਾਨ ਪਿੰਡ ਦੇ ਵਿੱਚ। ਤੇ ਵੇਖੋ ਦਰਿਆਵਾਂ ਦੇ ਪਾਣੀਆਂ ਦਾ ਜਿੱਧਰ ਨੂੰ ਮੂੰਹ ਹੋ ਗਿਆ, ਜਿੱਧਰ ਨੂੰ ਇਹਨਾਂ ਨੇ ਪ- ਕੱਟਣੀ ਸਟਾਰਟ ਕਰਤੀ ਧਰਤੀ ਤੇ ਉੱਧਰੋਂ ਇਹਨਾਂ ਨੇ ਕੱਟੀ ਜਾਣੀ। ਕਹਿੰਦੇ ਆ ਵੀ ਉੱਥੋਂ ਚੱਲਿਆ ਤੇ ਕਿਲੋਮੀਟਰ ਤੱਕ ਇਹ ਪਿੰਡ ਸੀਗਾ। ਤੇ ਆ ਵੇਖੋ ਲੱਗਿਆ ਝੋਨਾ ਬਾਈ ਦੇ ਸਾਹਮਣੇ ਤੇ ਵੱਢ ਕੇ ਉਹ ਲੈ ਗਏ, ਜ਼ਮੀਨਾਂ ਖਤਮ ਕਰਤੀਆਂ। ਤੇ ਵੇਖੋ ਫਿਰ ਵੀ ਨਾਕਾਮ ਕੋਸ਼ਿਸ਼ ਬਾਈ ਕਰਦਾ ਹੋਇਆ, ਹਿੰਮਤ ਫਿਰ ਵੀ ਨਹੀਂ ਹਾਰੀ ਬਾਈ ਨੇ। ਪਰ ਕਹਿੰਦੇ ਹੁੰਦੇ ਨਾ ਵੀ ਦਰਿਆਵਾਂ ਦੇ ਪਾਣੀਆਂ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਸਿਆਣੇ ਕਹਿੰਦੇ ਆ ਵੀ ਕਿਸਾਨ ਸੋਕਾ ਝੱਲ ਲੂ ਪਰ ਡੋਬਾ ਨਹੀਂ ਝੱਲ ਸਕਦਾ। ਤੇ ਇਸ ਵਕਤ ਬਿਆਸ ਦਰਿਆ ਵੀ ਪੂਰੇ ਗੁੱਸੇ ਦੇ ਵਿੱਚ ਆ, ਸਤਲੁਜ ਦਰਿਆ ਵੀ ਪੂਰੇ ਗੁੱਸੇ ਦੇ ਵਿੱਚ ਆ। ਤੇ ਇਹ ਤਸਵੀਰਾਂ ਤੁਹਾਨੂੰ ਪੰਜ ਛੇ ਦਿਨ ਦੀਆਂ ਹਰ ਇੱਕ ਜਿਹੜੀ ਡੇਲੀ ਵੀਡੀਓ ਆਉਂਦੀ ਉਹ ਮੈਂ ਤੁਹਾਨੂੰ ਸ਼ੇਅਰ ਕਰ ਰਿਹਾ। ਤੇ ਆਹ ਜਿਹੜੀ ਵੀਡੀਓ ਲਾਸਟ ਆ ਤੇ ਇੱਥੋਂ ਤੱਕ ਪਹੁੰਚ ਚੁੱਕਿਆ ਤੇ ਹਜੇ ਤੱਕ ਵੀ ਬਿਆਸ ਦਰਿਆ ਸ਼ਾਂਤ ਨਹੀਂ ਹੋਇਆ ਤੇ ਕਟਾਵ ਪੂਰਾ ਚੱਲੀ ਜਾਂਦਾ। ਤੇ ਮੈਂ ਕਹਿੰਦਾ ਵੀ ਇਹਨਾਂ ਨੂੰ ਪਤਾ ਵੀ ਇਹ ਜਿਹੜਾ ਸਾਡੀ ਕੋਠੀ ਆ ਪਾਣੀ ਦੇ ਵਿੱਚ ਵਹਿ ਜਾਣੀ ਆ। ਆਹ ਵੇਖੋ ਜੀ, ਮੈਨੂੰ ਤਾਂ ਲੱਗਦਾ ਵੀ ਕਿਸੇ ਸਰਦਾਰ ਦਾ ਹੀ ਘਰ ਲੱਗਦਾ ਇਹ। ਆ ਦੇਖੋ ਤੁਸੀਂ ਹੁਣ ਥੋੜ੍ਹਾ ਜਿਹਾ ਇਹ ਲਾਸਟ ਵੀਡੀਓ ਆਈ ਹੈ, ਇਸ ਤੋਂ ਬਾਅਦ ਹਜੇ ਤੱਕ ਕੋਈ ਵੀਡੀਓ ਨਹੀਂ ਆਈ। ਤੇ ਹਜੇ ਕਹਿੰਦੇ ਵੀ ਅੱਧਾ ਕੁ ਕੋਠੀ ਖੜੀ ਹੋਈ ਆ। ਤੇ ਬਾਕੀ ਰੱਬ ਅੱਗੇ ਅਰਦਾਸ ਕਰਦਾ ਵੀ ਜਿਹੜਾ ਨੁਕਸਾਨ ਹੋ ਗਿਆ ਹੋ ਗਿਆ, ਵਾਹਿਗੁਰੂ ਬਸ ਯਾਰ ਬਸ ਕਰ, ਬਹੁਤ ਹੋ ਗਿਆ, ਬਸ ਕਰ ਯਾਰ।